ਅਜੇ ਦਾ ਉਹ ਸਰਕਾਰ ਜਿਹੜੀ ਇਹ ਕਹਿੰਦੀ ਸੀ ਕਿ ਅਸੀਂ ਇਨਕਲਾਬੀ ਹੈ, ਉਹ ਸਰਕਾਰ ਦੇ ਇਹ ਅਫਸਰਾਂ ਨੇ, ਜਿਨ੍ਹਾਂ ਅਫਸਰਾਂ ਨੂੰ ਨਿੱਕਰਾਂ ਤੋਂ ਪੈਂਟਾਂ ਦੇ ਵਿੱਚ ਕਰਨ ਦੇ ਲਈ ਪੰਜਾਬ ਦੀਆਂ ਟ੍ਰੇਡ ਯੂਨੀਅਨਾਂ ਨੇ ਕੰਮ ਕੀਤਾ, ਉਹ ਅਫਸਰ ਇੱਥੋਂ ਦੇ ਐਸਐਚਓ ਤੇ ਡਿਪਟੀ ਤੇ ਇੱਥੋਂ ਦਾ ਐਸਪੀ ਤੇ ਐਸਐਸਪੀ, ਜਿਨ੍ਹਾਂ ਦੇ ਕੁਰਸੀਆਂ ਦੇ ਪਿੱਛੇ ਭਗਤ ਸਿੰਘ ਤੇ ਅੰਬੇਦਕਰ ਦੀਆਂ ਤਸਵੀਰਾਂ ਲੱਗੀਆਂ, ਉਹਨਾਂ ਨੇ ਅੱਜ ਇਹ ਗੱਲ ਸਾਬਤ ਕਰ ਦਿੱਤੀ ਵੀ ਹੁਣ ਅਸੀਂ ਨੌਜਵਾਨਾਂ ਨੂੰ ਭਗਤ ਸਿੰਘ ਤੇ ਅੰਬੇਦਕਰ ਦੇ ਨਾਂ ਤੇ ਕੁੱਟਾਂਗੇ। ਇਹ ਗੱਲ ਕੀਤੀ ਹੈ ਅੱਜ ਇਹਨਾਂ ਨੇ। ਹੁਣ ਇਹਦਾ ਜਵਾਬ ਇਹਦਾ ਜਵਾਬ ਨੌਜਵਾਨਾਂ ਨੇ ਛੋਟਾ ਕਿੱਥੇ ਉਪਰਾਲਾ ਕਰਕੇ ਜ਼ਰੂਰ ਦਿੱਤਾ, ਪਰ ਸਹੀ ਜਵਾਬ ਤਾਂ ਉਦੋਂ ਹੋਏਗਾ ਜਦੋਂ ਇਹ ਪ੍ਰਸ਼ਾਸਨ ਜਿਹੜਾ ਆਪਣੇ ਆਪ ਨੂੰ ਉਸ ਗੁੰਡਾ ਤੇ ਸਰਮਾਏਦਾਰ ਸਰਕਾਰ ਦਾ ਹੱਥ ਠੋਕਾ ਸਮਝਦਾ ਹੈ ਵੀ ਅਸੀਂ ਜੋ ਕਵਾਂਗੇ ਉਹ ਹੋਏਗਾ। ਇਹਨਾਂ ਨੇ ਇਹ ਗੱਲ ਕਿਹਾ, ਇਹਨਾਂ ਦੇ ਡਿਪਟੀ ਨੇ, ਮੈਂ ਸੁਣੀ ਹੈ ਵੀ ਅਸੀਂ ਤਾਂ ਟੀਚਰ ਯੂਨੀਅਨ ਦੇ ਮੁਲਾਜ਼ਮ ਸਮਝਦੇ ਸੀ ਕਿ ਟੀਚਰ ਯੂਨੀਅਨ ਦੇ ਮੁਲਾਜ਼ਮ ਕਿਸੇ ਹੋਰ ਮੁਲਕ ਤੋਂ ਆ ਕੇ ਇੱਥੇ ਆ ਰਹੇ ਸੀ ਸਿਜਦਾ ਕਰਨ, ਵੀ ਉਹਨਾਂ ਦੇ ਅੱਖਾਂ ਦੇ ਵਿੱਚ ਮਿਰਚਾਂ ਸੱਟਣੀਆਂ ਸੀ, ਉਹਨਾਂ ਦੇ ਉਹਨਾਂ ਦੇ ਉੱਪਰ ਤੁਸੀਂ ਹਮਲਾ ਕਰਨਾ ਸੀ। ਹੈਰਾਨਗੀ ਹੁੰਦੀ ਹੈ ਇਸ ਮੁਲਾਜ਼ਮ ਦੇ ਇੰਨਾ ਕੁ ਨਲਾਇਕ, ਨਿਹਾਇਤੀ ਬਸ਼ੇਰ ਬੇਸ਼ਰਮ ਇੱਥੋਂ ਦਾ ਅਫਸਰ ਹੋਏਗਾ, ਇੱਥੋਂ ਦੀ ਪ੍ਰਸ਼ਾਸਨਿਕ ਪ੍ਰਬੰਧ ਹੋਊਗਾ, ਜਿਹਨੂੰ ਇਹ ਨਹੀਂ ਪਤਾ ਵੀ ਸ਼ਹੀਦ ਆਜ਼ਮ ਭਗਤ ਸਿੰਘ ਪੂਰੇ ਵਰਲਡ ਦਾ ਰੈਵੋਲੂਸ਼ਨਰੀ ਰਿਹਾ ਹੈ, ਜਦ ਤੇਈ ਸਾਲ ਦੀ ਉਮਰ ਦੇ ਵਿੱਚ ਸਭ ਤੋਂ ਵੱਧ ਲਿਖਿਆ ਤੇ ਪੜ੍ਹਿਆ, ਉਸ ਅੰਗਰੇਜ਼ ਸਰਕਾਰ ਦੇ ਵਿੱਚ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕੀਤੀ ਜਿਸ ਅੰਗਰੇਜ਼ ਸਰਕਾਰ ਦੇ ਵਿੱਚ ਕਹਿੰਦੇ ਆ ਸੂਰਜ ਨਹੀਂ ਛੁਪਦਾ। ਇਹ ਨੌਜਵਾਨ ਲਗਾਤਾਰ ਸਰਾਪੇ ਭਗਤ ਸਿੰਘ, ਊਧਮ ਸਿੰਘ ਨੂੰ ਆਈਡਲ ਮੰਨ ਕੇ ਲਗਾਤਾਰ ਸੰਘਰਸ਼ ਕਰ ਰਹੇ ਹੈ। ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਦੇ ਉੱਪਰ ਬਣੀ ਹੋਈ ਹੈ ਜਥੇਬੰਦੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਲਗਾਤਾਰ ਸਾਲੋਂ ਸਾਲ ਬਰਾਬਰ ਵਿੱਦਿਆ ਤੇ ਸਿਹਤ ਤੇ ਰੁਜ਼ਗਾਰ ਦੇ ਲਈ ਸੰਘਰਸ਼ ਕਰ ਰਹੀ ਹੈ। ਉੱਥੇ ਹੀ ਇਹਨਾਂ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨ ਦੇ ਲਈ ਵੀ ਲੜ ਰਹੀ ਹੈ। ਇਹ ਅੱਜ ਇਹ ਗੱਲ ਭੁੱਲ ਗਏ ਵੀ ਇਹ ਭਗਵੰਤ ਮਾਨ ਦੀ ਉਹ ਸਰਕਾਰ ਹੈ ਵੀ ਜਿਹੜੀ ਇਹ ਕਹਿ ਕੇ ਪਿੱਛੇ ਮੁੜੀ ਹੈ, ਜਿਹਨੇ ਕਿਹਾ ਸੀ ਵੀ ਦੋ ਹਜ਼ਾਰ ਚਾਰ ਤੋਂ ਬਾਅਦ ਵਾਲੇ ਮੁਲਾਜ਼ਮਾਂ ਦੀ ਪੈਨਸ਼ਨ ਅਸੀਂ ਦੇਵਾਂਗੇ, ਤੇ ਨੋਟੀਫਿਕੇਸ਼ਨ ਕਰਕੇ ਉਹਦੇ ਤੋਂ ਬਾਅਦ ਤਿੰਨ ਸਾਲ ਹੋ ਗਏ, ਗੱਲ ਤੱਕ ਨਹੀਂ ਕੀਤੀ। ਥੋੜੀ ਤਾਂ ਸ਼ਰਮ ਕਰਨੀ ਚਾਹੀਦੀ ਹੈ ਇਹਨਾਂ ਨੂੰ। ਇਹ ਭੁੱਲ ਗਏ ਉਹ ਕਿਸਾਨ ਅੰਦੋਲਨ, ਜਿਸ ਕਿਸਾਨ ਅੰਦੋਲਨ ਦੀ ਅਗਵਾਈ ਦੇ ਵਿੱਚ ਅੱਗੇ ਮੋਹਰੇ ਨੌਜਵਾਨ ਲੱਗੇ ਸੀ, ਜਿਨ੍ਹਾਂ ਨੇ ਇੱਕ ਤੋਂ ਲੈ ਕੇ ਪੰਜ ਬਾਰਡਰ ਤੋੜ ਕੇ ਲਗਭਗ ਤੇਰਾਂ ਮਹੀਨੇ ਦਿੱਲੀ ਦੇ ਪੰਜ ਬਾਰਡਰਾਂ ਦੇ ਆਲੇ ਦੁਆਲੇ ਜਿਹੜਾ ਘੇਰਾ ਪਾ ਕੇ ਰੱਖਿਆ ਸੀ। ਹੁਣ ਅਗਲੀ ਗੱਲ ਮੈਂ ਕਰਦਾ ਵੀ ਤੁਹਾਨੂੰ ਇਹ ਨਸੀਹਤ ਹੈ, ਅਸੀਂ ਤੁਹਾਡੀ ਅੱਜ ਦੀ ਕਾਰਜਕਾਰੀ ਦੀ ਜਥੇਬੰਦੀ ਵੱਲੋਂ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਅੱਜ ਦਾ ਇਹ ਘਟਨਾਕ੍ਰਮ ਤੁਹਾਡੀ ਨਲਾਇਕੀ ਨੂੰ ਪੇਸ਼ ਕਰਦਾ ਹੈ, ਤੁਹਾਡੇ ਵਰਦੀ ਦੇ ਵਿੱਚ ਪਾਏ ਹੋਏ ਤੁਹਾਡੇ ਆਕੜ, ਤੁਹਾਡੇ ਹੈਂਕੜਬਾਜ਼ ਰਵੱਈਏ ਨੂੰ ਪੇਸ਼ ਕਰਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਨਵੇਂ ਸ਼ਹਿਰ ਦੇ ਇਹਨਾਂ ਅਫਸਰਾਂ ਦਾ ਹੈਂਕੜਬਾਜ਼ ਰਵੱਈਆ ਜ਼ਰੂਰ ਤੋੜਾਂਗੇ। ਇਹ ਨਾ ਭੁੱਲ ਜਿਓ ਵੀ ਤੁਹਾਡਾ ਇਹ ਰਵੱਈਏ ਦਾ ਜਵਾਬ ਨਹੀਂ ਅਸੀਂ ਦਵਾਂਗੇ, ਦਵਾਂਗੇ, ਛੇਤੀ ਦਵਾਂਗੇ, ਤੇ ਉਹ ਤੁਸੀਂ ਯਾਦ ਰੱਖੋਗੇ ਵੀ ਏਦਾਂ ਦਾ ਰਵੱਈਆ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਨਹੀਂ ਕਰਾਂਗੇ। ਗੱਲ ਅਗਲੀ ਕਰੀਏ, ਅੱਜ ਪੰਜਾਬ ਦਾ ਨੌਜਵਾਨ ਨਸ਼ੇ ਦੇ ਨਾਲ ਲਗਾਤਾਰ ਮਾਰਿਆ ਜਾ ਰਿਹਾ ਹੈ। ਅੱਜ ਪੰਜਾਬ ਦੀ ਤਿੰਨ ਕਰੋੜ ਆਬਾਦੀ ਦੇ ਵਿੱਚੋਂ ਸੱਠ ਲੱਖ ਨੌਜਵਾਨ ਹੱਥਾਂ ਦੇ ਵਿੱਚ ਡਿਗਰੀਆਂ ਲੈ ਕੇ ਫਾਹੇ ਲੈਣ ਦੇ ਲਈ ਮਜਬੂਰ ਹੈ। ਇਸੀ ਸਰਕਾਰ ਦੇ ਐਜੂਕੇਸ਼ਨ ਮਿਨਿਸਟਰ ਦੇ ਘਰਾਂ ਦੇ ਬਾਹਰ ਬਲਜਿੰਦਰ ਕੌਰ, ਇੱਕ ਪੜ੍ਹੀ ਲਿਖੀ ਪ੍ਰੋਫੈਸਰ ਨੇ ਸੁਸਾਈਡ ਕੀਤਾ ਹੈ, ਕਿਉਂਕਿ ਨੌਕਰੀ ਨਹੀਂ ਮਿਲ ਰਹੀ। ਸਾਡੇ ਵਰਗੇ ਨੌਜਵਾਨ ਜਿਹੜੇ ਲਗਾਤਾਰ, ਭਗਵੰਤ ਮਾਨ ਇਹ ਕਹਿੰਦਾ ਸੀ ਵੋਟਾਂ ਦੇ ਵਿੱਚ ਵੀ ਮੇਰੇ ਕਾਫਲੇ ਦੇ ਅੱਗੇ ਮੇਰੀ ਗੱਡੀ ਦੇ ਪਿੱਛੇ ਚਲੇ ਹੋਏ ਨੌਜਵਾਨ ਮੈਨੂੰ ਬੁਰੇ ਲੱਗਦੇ ਆ, ਵੀ ਮੇਰੇ ਹੱਥ 'ਚ ਜਦੋਂ ਹਰਾ ਪੈਨ ਆ ਗਿਆ, ਸਭ ਤੋਂ ਪਹਿਲਾਂ ਮੈਂ ਰੁਜ਼ਗਾਰ ਦਾ ਪ੍ਰਬੰਧ ਕਰਾਂਗਾ। ਅੱਜ ਹਾਲਤ ਇਹ ਹੈ, ਇੱਕ ਵੀ ਪੱਕੇ ਰੁਜ਼ਗਾਰ ਦਾ ਜਿਹੜਾ ਪ੍ਰਬੰਧ ਭਗਵੰਤ ਮਾਨ ਨੇ ਤਿੰਨ ਸਾਲਾਂ ਦੇ ਵਿੱਚ ਨਹੀਂ ਕੀਤਾ, ਇੱਕ ਵੀ। ਜੇ ਕੀਤਾ ਹੁੰਦਾ, ਕਿਉਂ ਅੱਜ ਵੀ ਪੰਜਾਬ ਦੇ ਨੌਜਵਾਨ ਪੈਂਤੀ ਪੈਂਤੀ ਲੱਖ ਰੁਪਇਆ ਲਾ ਕੇ, ਕਰਜ਼ਾ ਚੱਕ ਕੇ, ਆਪਣੀਆਂ ਜ਼ਮੀਨਾਂ ਵੇਚ ਕੇ ਵੀ ਜੰਗਲਾਂ ਦੇ ਵਿੱਚੋਂ ਲੁੱਕ ਛੁਪ ਕੇ ਵਿਦੇਸ਼ਾਂ ਦੇ ਵਿੱਚ ਜਾ ਰਹੀ ਹੈ? ਉੱਥੇ ਜਾ ਕੇ ਉਹ ਅਜਿਹੇ ਹਾਲਾਤਾਂ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੈ ਜਿਹਨਾਂ ਹਾਲਾਤਾਂ ਦੇ ਵਿੱਚ ਕੋਈ ਜਾਨਵਰ ਨਹੀਂ ਰਹਿੰਦਾ। ਇਹ ਕਾਰਨ ਹੈ ਭਗਵੰਤ ਮਾਨ ਦੀ ਨੀਤੀਆਂ ਦਾ, ਇਹਦੀ ਸਰਕਾਰ ਦੀ ਨੀਤੀਆਂ ਦਾ। ਇਹ ਕਾਰਨ ਸਪਸ਼ਟ ਹੋ ਗਿਆ ਵੀ ਚਾਰ ਮਿਨਿਸਟਰ ਬਦਲਨੇ ਪੈ ਗਏ। ਇੱਥੋਂ ਦੀ ਇੱਕ ਮਿਨਿਸਟਰ ਜਿਹੜੀ ਕਹਿੰਦੀ ਸੀ ਵੀ ਪੰਜ ਮਿੰਟਾਂ ਦੇ ਵਿੱਚ ਮੈਂ, ਸਾਡੀ ਸਰਕਾਰ ਬਣੀ, ਅਸੀਂ ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦੇਵਾਂਗੇ। ਅੱਜ ਅਸੀਂ ਕਹਿਣਾ ਚਾਹੁੰਦੇ ਹਾਂ ਸਟੇਜ ਤੋਂ ਵੀ ਬੀਬੀ, ਤੇਰੇ ਕੋਲ ਪੰਜ ਸਾਲ ਆਪਣਾ ਮੰਤਰਾਲੇ ਨਹੀਂ ਸਾਂਭਿਆ ਗਿਆ, ਤੂੰ ਕਿਸਾਨਾਂ ਨੂੰ ਜਿਹੜੀ ਹੈ ਐਮਐਸਪੀ ਪੰਜ ਮਿੰਟਾਂ ਦੇ ਵਿੱਚ ਕਿੱਥੇ ਦੇ ਦੇਣੀ ਸੀ? ਇਹ ਹੈ ਅਸਲੀਅਤ। ਅੱਜ ਸਾਡੇ ਲਈ ਵੱਡੀ ਗੱਲ ਇਹ ਹੈ ਨੌਜਵਾਨਾਂ ਦੇ ਲਈ, ਜਦੋਂ ਨੌਜਵਾਨ ਲਗਾਤਾਰ ਕੁਰਾਹੇ ਹੈ, ਉਹ ਸੋਸ਼ਲ ਮੀਡੀਆ ਦੀ ਚਕਾਚੌਂਧ ਦੇ ਵਿੱਚ ਫਸਿਆ ਹੋਇਆ ਹੈ, ਉੱਥੇ ਸਰਕਾਰਾਂ ਲਗਾਤਾਰ ਸਾਨੂੰ ਲੜਾਈ ਦੇ ਮੈਦਾਨ ਤੋਂ ਪਾਸੇ ਕਰਨ ਦਾ ਯਤਨ ਕਰ ਰਹੀਆਂ ਹੈ। ਸਾਡੀ ਜ਼ਿੰਮੇਵਾਰੀ ਹੈ ਜਿੱਥੇ ਨੌਜਵਾਨਾਂ ਨੂੰ ਪਿੰਡੋਂ ਪਿੰਡ ਜਿਹੜਾ ਜਥੇਬੰਦ ਕਰੀਏ। ਸ਼ਹੀਦ ਆਜ਼ਮ ਭਗਤ ਸਿੰਘ ਨੂੰ ਜਿੱਥੇ ਇਹਦੇ ਇੱਕ ਸੌ ਸਤਾਰ੍ਹਵੇਂ ਜਨਮ ਦਿਨ ਤੇ ਅਸੀਂ ਸਜਦਾ ਕਰਨ ਆਏ ਹਾਂ, ਉੱਥੇ ਪ੍ਰਣ ਵੀ ਕਰਨ ਆਏ ਹਾਂ ਵੀ ਭਗਤ ਸਿੰਘ ਇਹ ਕਹਿੰਦਾ ਸੀ ਵੀ ਪੜ੍ਹੇ ਲਿਖੇ ਮੁੰਡੇ ਕੁੜੀਆਂ ਨੂੰ, ਕਿਉਂਕਿ ਆਜ਼ਾਦੀ ਤੋਂ ਬਾਅਦ ਕੋਈ ਸਮਾਜ ਚੰਗਾ ਨਹੀਂ ਬਣ ਜਾਣਾ, ਲੋਕਾਂ ਦੀ ਆਜ਼ਾਦੀ ਨਹੀਂ ਆਣੀ। ਆਉਣ ਵਾਲੇ ਸਮੇਂ ਦੇ ਵਿੱਚ ਪੜ੍ਹੇ ਲਿਖੇ ਮੁੰਡੇ ਕੁੜੀਆਂ ਨੂੰ ਪਿੰਡ, ਸ਼ਹਿਰ, ਕਸਬਿਆਂ ਦੇ ਵਿੱਚ ਜਾ ਕੇ ਪੜ੍ਹੇ ਲਿਖੇ ਮੁੰਡੇ ਕੁੜੀਆਂ ਨੂੰ ਜਥੇਬੰਦ ਕਰਨੇ ਪੈਣਾ, ਜਥੇਬੰਦ ਕਰਕੇ ਉਹਨਾਂ ਨੂੰ ਆਰਥਿਕ ਘੋਲਾਂ ਦੇ ਵਿੱਚ ਲੈ ਕੇ ਆਣਾ ਤੇ ਇੱਕ ਚੰਗੀ ਰਾਜਨੀਤੀ ਦੇ ਲਈ ਤਿਆਰ ਕਰਨਾ। ਅਸੀਂ ਉਹੀ ਸ਼ਹੀਦ ਆਜ਼ਮ ਭਗਤ ਸਿੰਘ ਦੀ ਵਿਚਾਰਧਾਰਾ ਦਾ ਝੰਡਾ ਚੱਕ ਕੇ ਇਹ ਤੁਹਾਨੂੰ ਸੁਨੇਹਾ ਦੇਣ ਆਏ ਆ ਵੀ ਇੱਕ ਸੌ ਸਤਾਰ੍ਹਵੇਂ ਜਨਮ ਦਿਹਾੜੇ ਤੇ ਇੱਥੋਂ ਇਹ ਸਿੱਧਾ ਕਰਕੇ ਚੱਲੀਏ ਵੀ ਜਿਹੜੀ ਸਰਕਾਰ ਚਾਹੇ ਅਕਾਲੀ ਦਲ ਭਾਜਪਾ ਦੀ ਰਹੀ ਹੈ ਇੱਥੇ ਦਸ ਸਾਲ, ਉਹਦੇ ਤੋਂ ਬਾਅਦ ਕਾਂਗਰਸ ਦੀ ਰਹੀ ਹੈ ਪੰਜ ਸਾਲ, ਅੱਜ ਤਿੰਨ ਸਾਲ ਭਗਵੰਤ ਮਾਨ ਦੀ ਇਹ ਫਰਜ਼ੀ ਇਨਕਲਾਬੀਆਂ ਦੀ ਸਰਕਾਰ ਨੂੰ ਹੁੰਦੇ ਹੋ ਗਏ ਆ, ਪਰ ਸਾਡੇ ਹਾਲਾਤ ਨਹੀਂ ਬਦਲੇ ਬਦਲੇ। ਅੱਜ ਵੀ ਗਰੀਬਾਂ ਘਰਾਂ ਦੇ ਹਾਲਾਤ ਇਹ ਹੈ ਵੀ ਜੇ ਸਾਡੇ ਪਰਿਵਾਰ ਦਾ ਕੋਈ ਜੀਅ ਬਿਮਾਰ ਹੋ ਜੇ, ਸਾਨੂੰ ਜਿਹੜੀ ਹੈ ਬਿਪਤਾ ਪੈ ਜਾਂਦੀ ਹੈ ਵੀ ਇਹਦਾ ਇਲਾਜ ਕਿੱਥੇ ਕਰਾਵਾਂਗੇ। ਇਹ ਲਾਰਾ ਦਿੰਦੇ ਆ ਵੀ ਅਸੀਂ ਜਿਹੜੇ ਆ ਮੁਹੱਲਾ ਕਲੀਨਿਕ ਦੇਵਾਂਗੇ, ਤੇ ਅੱਜ ਆਪੂ ਕੂ ਕਿਉਂ ਜਿਹੜਾ ਭਗਵੰਤ ਮਾਨ ਫੋਰਟਿਸ ਦੇ ਵਿੱਚ ਜਾ ਕੇ ਦਾਖਲ ਬੈਠਾ, ਉਹ ਆਪਣਾ ਇਲਾਜ ਮੁਹੱਲਾ ਕਲੀਨਿਕ ਦੇ ਵਿੱਚ ਕਰਾਏ ਨਾ, ਜਿੱਥੇ ਆਪਣੀਆਂ ਤਸਵੀਰਾਂ ਲਾਈਆਂ ਹੋਈਆਂ ਨੇ। ਕਿਉਂ? ਕਿਉਂਕਿ ਪਤਾ ਕਿ ਮੁਹੱਲਾ ਕਲੀਨਿਕ ਦੇ ਵਿੱਚ ਮੇਰੀ ਜਾਨ ਨਹੀਂ ਬਚਣੀ। ਇਹਨਾਂ ਲੀਡਰਾਂ ਨੂੰ ਆਪਣੀ ਜਾਨ ਜਿਹੜੀ ਪਿਆਰੀ ਹੈ। ਸਾਡੀ ਤਾਂ ਹਾਲਤ ਇਹ ਹੈ ਵੀ ਸਾਡੇ ਪਰਿਵਾਰ ਦਾ ਜੇ ਅੱਜ ਜੀ ਮਰ ਜੇ, ਸਾਡੇ ਕੋਲ ਸਵੇਰੇ ਸੰਸਕਾਰ ਕਰਨ ਦੇ ਲਈ ਪੈਸੇ ਨਹੀਂ ਹੁੰਦੇ। ਇਹ ਹੈ ਸਾਡੀ ਹਾਲਤ। ਇਹ ਤਿੰਨ ਸਰਕਾਰਾਂ ਜਿਹੜੀਆਂ ਅਸੀਂ ਆਪਣੇ ਹੋਸ਼ ਦੇ ਵਿੱਚ ਦੇਖੀਆਂ ਆ, ਲਗਾਤਾਰ ਇਸ ਹੋਸ਼ ਦੇ ਵਿੱਚ ਦੇਖਦਿਆਂ ਹੋਇਆਂ ਇੱਕ ਵੀ ਸਰਕਾਰ ਨੇ ਪੱਕੇ ਰੋਜ਼ਗਾਰ ਦਾ ਕੋਈ ਪ੍ਰਬੰਧ ਨਹੀਂ ਕੀਤਾ, ਇੱਕ ਵੀ ਸਰਕਾਰ ਨੇ ਸਿਹਤ ਸਹੂਲਤਾਂ ਦਾ ਕੋਈ ਪ੍ਰੋਪਰ ਪ੍ਰਬੰਧ ਨਹੀਂ ਕੀਤਾ ਤੇ ਨਾ ਹੀ ਐਜੂਕੇਸ਼ਨ ਦਾ ਪ੍ਰਬੰਧ ਕੀਤਾ, ਚਾਹੇ ਸਮਾਰਟ ਸਕੂਲਾਂ ਦੇ ਨਾਂ ਤੇ, ਚਾਹੇ ਸਕੂਲ ਆਫ ਐਮੀਨੈਂਸ ਦੇ ਨਾਂ ਦੇ ਉੱਪਰ ਅਜਿਹਾ ਸ਼ਗੂਫਾ ਛੱਡਿਆ ਤੇ ਲੋਕਾਂ ਨੂੰ ਇੱਕ ਭੰਬਲ ਭੂਸੇ ਦੇ ਵਿੱਚ ਪਾ ਕੇ ਰੱਖਿਆ। ਲੋਕਾਂ ਦੇ ਲਈ ਕੁਝ ਵੀ ਹੈ ਨਹੀਂ ਹੈ। ਅਸੀਂ ਇਹ ਕਹਿਣਾ ਚਾਹ ਰਹੇ ਹਾਂ, ਬਿਨਾਂ ਲੜੇ ਕੁਝ ਨਹੀਂ ਹੋਣਾ। ਜਿਹੜੇ ਨੌਜਵਾਨ ਜਿੱਦਾਂ ਦੀ ਵੀ ਸਮਝਦਾਰੀ ਰੱਖਦੇ ਆ, ਆਓ ਅਸੀਂ ਜਥੇਬੰਦ ਹੋਈਏ। ਇਹ ਸਰਕਾਰ ਤੇ ਇਹਨਾਂ ਲੀਡਰਾਂ ਨੂੰ ਤੇ ਇਹਦੇ ਪਿੱਛੇ ਖੜੀਆਂ ਵੱਡੀ ਵੱਡੀ ਸਰਮਾਏਦਾਰ ਧਿਰਾਂ ਨੂੰ, ਚਾਹੇ ਉਹ ਮੋਦੀ ਹੈ, ਮੋਦੀ ਦੇ ਪਿੱਛੇ ਖੜੇ ਅਦਾਨੀ ਅੰਬਾਨੀ ਹੈ, ਇਹ ਸਰਕਾਰਾਂ ਇੱਕੋ ਹੀ ਖਾਲੀ ਥਾਲੀ ਦੇ ਦੋ ਚੱਟੇ ਵੱਟੇ ਹੈ। ਇਹ ਇੱਕੋ ਹੀ ਤਰੀਕੇ ਦਾ ਇਹਨਾਂ ਦਾ ਪ੍ਰੋਪੋਗੰਡਾ ਹੈ। ਇਹਦੇ ਵਿਰੁੱਧ ਅਸੀਂ ਪਿੰਡੋਂ ਪਿੰਡੀ ਨੌਜਵਾਨਾਂ ਨੂੰ ਜਥੇਬੰਦ ਕਰਕੇ ਸੰਘਰਸ਼ ਲੜੀਏ, ਇਕੱਠੇ ਹੋਈਏ। ਅੱਜ ਦੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਇੱਕ ਸੌ ਸਤਾਰ੍ਹਵੇਂ ਜਨਮ ਦਿਨ ਤੇ ਇੱਥੋਂ ਇਹ ਪ੍ਰਣ ਕਰੀਏ ਵੀ ਅੱਜ ਤੋਂ ਬਾਅਦ ਘਰਾਂ 'ਚ ਨਹੀਂ ਬੈਠਾਂਗੇ। ਜਿੱਥੇ ਆਪਣੀ ਰੋਜੀ ਰੋਟੀ ਦਾ ਪ੍ਰਬੰਧ ਕਰਨਾ ਹੈ, ਉੱਥੇ ਹੀ ਘਰੋਂ ਨਿਕਲ ਕੇ ਪਿੰਡੋਂ ਪਿੰਡੀ ਨੌਜਵਾਨਾਂ ਨੂੰ ਜਥੇਬੰਦ ਕਰਨਾ ਹੈ। ਜਿਹੜੇ ਨੌਜਵਾਨ ਨਸ਼ੇ ਦੇ ਵਿੱਚ ਗਲਤਾਨ ਹੋ ਰਹੇ, ਉਹਨਾਂ ਨੂੰ ਇਕੱਠਿਆਂ ਕਰਕੇ ਕਹਿਣਾ ਵੀ ਆਹ ਸਾਥੀਆ, ਸ਼ਹੀਦ ਆਜ਼ਮ ਭਗਤ ਸਿੰਘ ਦੀ ਜਥੇਬੰਦੀ ਦਾ ਮੈਂਬਰ ਬਣੀਏ, ਇਹ ਝੰਡਾ ਚੁੱਕੀਏ, ਸੰਘਰਸ਼ ਦਾ ਜਿਹੜਾ ਮੈਦਾਨ ਮੱਲੀਏ, ਕਿਉਂਕਿ ਲੋਕ ਤਕੜੇ ਹੁੰਦੇ ਆ। ਲੋਕਾਂ ਨੇ ਲੜਾਈ ਕਰੀ, ਦਰਿਆਵਾਂ ਦੇ ਮੂੰਹ ਮੜੇ। ਲੋਕਾਂ ਨੇ ਲੜਾਈ ਕੀਤੀ, ਅੰਗਰੇਜ਼ਾਂ ਨੂੰ ਮੁਲਕ ਦੇ ਵਿੱਚੋਂ ਬਾਹਰ ਕੱਢਿਆ। ਲੋਕਾਂ ਨੇ ਲੜਾਈ ਲੜੀ, ਖੇਤੀ ਦੇ ਤਿੰਨ ਕਾਨੂੰਨ ਤੇ ਚੌਥਾ ਬਿਜਲੀ ਸੋਧ ਬਿੱਲ ਰੱਦ ਕਰਾ ਕੇ ਦੱਸਿਆ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਇੱਕ ਵੱਡੀ ਲੜਾਈ ਉਸਾਰਨਾ ਚਾਹੁੰਦੇ ਹਾਂ ਪੰਜਾਬ ਦੇ ਵਿੱਚ, ਉਹ ਹੈ ਬੇਰੁਜ਼ਗਾਰੀ ਦੇ ਵਿਰੁੱਧ। ਉਸ ਬੇਰੁਜ਼ਗਾਰੀ ਤੇ ਨਸ਼ੇ ਦੇ ਵਿਰੁੱਧ ਇੱਕ ਵੱਡੀ ਲੜਾਈ ਸ਼ੁਰੂ ਕਰਨ ਦੇ ਲਈ ਅਸੀਂ ਤੁਹਾਡਾ ਸਾਥ ਚਾਹੁੰਦੇ ਹਾਂ ਵੀ ਅੱਜ ਤੋਂ ਬਾਅਦ ਪਿੰਡੋਂ ਪਿੰਡੀ ਨੌਜਵਾਨਾਂ ਨੂੰ ਜਥੇਬੰਦ ਕਰੋ, ਤਾਂ ਕਿ ਸਾਡੀ ਤਾਕਤ ਮਜ਼ਬੂਤ ਹੋ ਸਕੇ। ਜਿਹੜੇ ਮੁਲਾਜ਼ਮ ਆ ਸਾਨੂੰ ਘੇਰਦੇ ਆ, ਉਹ ਇਹ ਕਹਿਣ ਕਿ ਇਹਨਾਂ ਨੌਜਵਾਨਾਂ ਦਾ ਰਾਹ ਸਿੱਧਾ ਹੈ, ਜੇ ਨੌਜਵਾਨ ਲੜਨਗੇ ਤਾਂ ਸਾਡੇ ਬੱਚਿਆਂ ਦੇ ਲਈ ਰੁਜ਼ਗਾਰ ਹੋਊਗਾ। ਬੇਰੁਜ਼ਗਾਰੀ ਦਾ ਸੰਤਾਪ ਇਹਨਾਂ ਦੇ ਬੱਚੇ ਵੀ ਹੰਢਾ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਤੁਹਾਡੀ ਮਦਦ ਦੇ ਨਾਲ ਅਸੀਂ ਪੰਜਾਬ ਤੋਂ ਉਸਾਰਨਾ ਹੈ। ਇਹਦੇ ਨਾਲ ਹੀ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਤੇ ਨਾਅਰਿਆਂ ਦੇ ਨਾਲ ਇੱਕ ਹੋਕਾ ਦਿੰਦਾ ਕਿ ਅਸੀਂ ਇਹ ਗੱਲ ਨੂੰ ਚੇਤਾ ਰੱਖੀਏ ਵੀ ਅੱਜ ਤੋਂ ਬਾਅਦ ਘਰੋਂ ਘਰੀ ਚੱਲ ਕੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਜਿਹੜਾ ਹੈ ਜਥੇਬੰਦ ਕਰਨਾ। ਸ਼ਹੀਦ ਆਜ਼ਮ ਭਗਤ ਸਿੰਘ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਹੀਦ ਆਜ਼ਮ ਭਗਤ ਸਿੰਘ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੌਜਵਾਨਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਨੌਜਵਾਨਾਂ ਤੇ ਹਮਲਾ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸ਼ਹੀਦ-ਏ-ਆਜ਼ਮ ਭਗਤ ਸਿੰਘ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ।